ਸਭ ਤੋਂ ਤਗੜਾ ਮਲਟੀਵਿਟਾਮਿਨ ਆ G N C ਦਾ ਮੈਗਾਮੈਨ ਸਪੋਰਟ। ਇਹ ਸਰਕਾਰੀ ਕੋਟੇ 'ਚ ਵੀ ਬਹੁਤ ਜ਼ਿਆਦਾ ਵਰਤਿਆ ਜਾਂਦਾ, ਜਿਹੜਾ ਸਪੋਰਟਸਮੈਨ ਨੂੰ ਦਿੰਦੇ ਆ ਨਾ ਸਰਕਾਰੀ ਨੂੰ, ਇਹ ਸਰਕਾਰ ਵੱਲੋਂ, ਉਹ ਵੀ G N C ਬਹੁਤ ਜ਼ਿਆਦਾ ਦਿੱਤਾ ਜਾਂਦਾ। ਬਹੁਤ ਤਗੜਾ ਮਲਟੀਵਿਟਾਮਿਨ ਹੁੰਦਾ ਏ Megaman Sport for men health, performance, muscle function, antioxidant, men's ਵਾਸਤੇ ਆ। ਬਹੁਤ ਜ਼ਿਆਦਾ ਘੈਂਟ ਚੀਜ਼ ਆ, ਬਹੁਤ ਤਗੜਾ ਮਲਟੀਵਿਟਾਮਿਨ ਆ ਤੇ ਆਮ ਬੰਦਾ ਵੀ ਵਰਤ ਸਕਦਾ ਉਹਨੂੰ, ਜਿੰਦੀ ਲਾਈਫ ਥੋੜੀ ਉਦਾਂ ਹੁੰਦੀ ਹੈ, ਜ਼ਿਆਦਾ ਥਕਾਵਟ ਮਹਿਸੂਸ ਕਰਦਾ ਉਹ। ਇਹਨੇ ਤੁਹਾਡੀ ਮੈਂਟਲ ਹੈਲਥ, ਤੁਹਾਡੀ ਫਿਜ਼ੀਕਲ ਹੈਲਥ ਬਹੁਤ ਵਧੀਆ ਰੱਖਣੀ, ਘੋੜੇ ਵਰਗਾ ਸਰੀਰ ਰਹਿਣਾ। ਜੇ ਕਿਸੇ ਕੋਈ ਡਿਊਰਿੰਗ ਲਾਈਫ 'ਚ ਕੁਝ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਰਿਕਵਰੀ ਵੀ ਕਰਨਾ ਚਾਹੁੰਦੇ ਹੋ ਨਾ, ਵੀ ਜਲਦੀ ਸਰੀਰ ਤਗੜਾ ਹੋ ਜਾਏ, ਤਾਂ ਬਹੁਤ ਤਗੜਾ ਕੰਮ ਕਰਦਾ। ਦੀ ਪ੍ਰੋਫਾਈਲ ਦੇਖ ਲਓ, ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਇਹਦੇ 'ਚ ਨਾ ਪਾਈ ਹੋਵੇ। ਬਹੁਤ ਤਗੜੀ ਚੀਜ਼ ਹੈ, ਹਰ ਇੱਕ ਚੀਜ਼ ਇਹਦੇ 'ਚ ਮਿਲਣੀ ਹੈ, ਹਰ ਤਰ੍ਹਾਂ ਦਾ ਵਿਟਾਮਿਨ ਤੇ ਹਰ ਮਿਨਰਲ, ਹੋਰ ਵੀ ਬੜਾ ਕੁਝ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਲੋੜਵੰਦ ਤੱਕ ਵੀਡੀਓ ਪਹੁੰਚ ਜਾਂਦੀ ਹੈ, ਅੱਗੇ ਵੀਡੀਓ ਸਪਰੈਡ ਹੋ ਜਾਂਦੀ, ਕਿਸੇ ਲੋੜਵੰਦ ਦਾ ਭਲਾ ਹੋ ਜਾਂਦਾ। ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਨੂੰ ਵੀ ਫੋਲੋ ਕਰ ਲਓ। ਬਹੁਤ ਜ਼ਿਆਦਾ ਘੈਂਟ ਚੀਜ਼ ਆ, ਅਲਟੀਮੇਟ।